ਅੱਜ ਸਾਡਾ ਵਿਸ਼ਾ ਹੈਗਾ ਸ਼ਬਦ ਰਚਨਾ। ਸ਼ਬਦ ਰਚਨਾ ਦਾ ਮਤਲਬ ਹੈਗਾ ਕਿ ਕਿਸੇ ਸ਼ਬਦ ਤੋਂ ਦੂਸਰੇ ਹੋਰ ਸ਼ਬਦ ਬਣਾਉਣ ਦਾ ਨਾਮ ਸ਼ਬਦ ਰਚਨਾ ਹੈ। ਜਿਹੜੇ ਸ਼ਬਦ ਨੇ ਉਹ ਅੱਖਰਾਂ, ਲਗਾਂ ਅਤੇ ਲਗਾਖਰਾਂ ਦੇ ਮੇਲ ਨਾਲ ਬਣਦੇ ਆ। ਅੱਖਰ ਸਾਨੂੰ ਪਤਾ ਵਾ, ਵਰਣਮਾਲਾ ਦੇ ਵਿੱਚ ਸਾਡੇ ਕੋਲੇ ਅੱਖਰ ਨੇ ਹੁਣ ਇਕਤਾਲੀ ਨੇ, ਲਗਾਂ ਸਾਡੇ ਕੋਲੇ ਦਸ ਨੇ, ਲਗਾਖਰ ਸਾਡੇ ਕੋਲੇ ਤਿੰਨ ਨੇ, ਬਿੰਦੀ ਟਿੱਪੀ ਤੇ ਆਦਿਕ। ਠੀਕ ਆ। ਜਿਹੜਾ ਸ਼ਬਦ ਆ ਉਹ ਅੱਖਰਾਂ, ਲਗਾਂ ਅਤੇ ਲਗਾਖਰਾਂ ਦੇ ਮੇਲ ਨਾਲ ਬਣੇਗਾ। ਅਤੇ ਜਿਹੜਾ ਸ਼ਬਦ ਆ ਉਹ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਅਤੇ ਸੁਤੰਤਰ ਇਕਾਈ ਹੈ। ਜਿਹੜੀ ਬੋਲੀ ਅਸੀਂ ਬੋਲਦੇ ਹਾਂ ਜਾਂ ਲਿਖਦੇ ਹਾਂ, ਉਸ ਵਿੱਚ ਜਿਹੜੇ ਵਰਤੇ ਜਾਂਦੇ ਸ਼ਬਦ ਨੇ ਉਹ ਆਮ ਤੌਰ 'ਤੇ ਦੋ ਹੁੰਦੇ ਆ, ਦੋ ਤਰ੍ਹਾਂ ਦੇ ਹੁੰਦੇ ਆ, ਦੋ ਤਰ੍ਹਾਂ ਦੇ ਹੁੰਦੇ ਨੇ। ਉਹ ਕਿਹੜੇ ਦੋ ਤਰ੍ਹਾਂ ਦੇ ਨੇ? ਇੱਕ ਹੈਗਾ ਸਾਡੇ ਕੋਲੇ ਮੂਲ ਸ਼ਬਦ, ਦੂਸਰੇ ਹੈਗੇ ਸਾਡੇ ਕੋਲੇ ਰਚਿਤ ਸ਼ਬਦ। ਹੁਣ ਅਸੀਂ ਮੂਲ ਸ਼ਬਦ ਦੀ ਗੱਲ ਕਰੀਏ, ਮੂਲ ਸ਼ਬਦ ਉਹ ਹੁੰਦੇ ਹਨ ਜਿਹੜੇ ਆਪਣੇ ਆਪ ਵਿੱਚ ਇੱਕ ਪੂਰਨ ਇਕਾਈ ਹੁੰਦੇ ਹਨ। ਇਸ ਸ਼ਬਦ ਨੂੰ ਅੱਗੇ ਤੋੜਿਆ ਨਹੀਂ ਜਾ ਸਕਦਾ, ਨਾ ਹੀ ਇਹਦੀ ਬਣਤਰ ਦੇ ਵਿੱਚ ਕਿਸੇ ਸ਼ਬਦ ਜਾਂ ਸ਼ਬਦਾਂਸ਼ ਦਾ ਮੇਲ ਹੋਇਆ ਮਿਲਦਾ ਹੈ। ਜਿਵੇਂ ਕਰ, ਪੜ੍ਹ, ਰੇਤ, ਬਾਗ, ਜਾ, ਤੂੰ। ਇਸੇ ਤਰੀਕੇ ਨਾਲ ਦੂਸਰੀ ਕਿਸਮ ਆ ਜਾਂਦੀ ਹੈ ਸਾਡੇ ਕੋਲ ਰਚਿਤ ਸ਼ਬਦ। ਰਚਿਤ ਸ਼ਬਦ ਉਹ ਹੁੰਦੇ ਹਨ ਜਿਹੜੇ ਮੂਲ ਸ਼ਬਦ ਤੋਂ ਵੱਖ-ਵੱਖ ਢੰਗਾਂ ਨਾਲ ਰਚੇ ਜਾਂਦੇ ਹਨ। ਕਿਸੇ ਵੀ ਭਾਸ਼ਾ ਦੀ ਬਹੁਤੀ ਸ਼ਬਦਾਵਲੀ ਅਜਿਹੇ ਸ਼ਬਦਾਂ ਦੀ ਹੁੰਦੀ ਹੈ। ਰਚਿਤ ਸ਼ਬਦ ਜਿਹੜੇ ਨੇ ਉਹ ਜਿਵੇਂ ਆਪਾਂ ਕਹਿ ਦਿੰਦੇ ਹਾਂ ਹੱਥ, ਹੱਥ ਤੋਂ ਆਪਾਂ ਕਹਿ ਦਿੰਦੇ ਹਾਂ ਹਥਲਾ, ਭਾਗ ਤੋਂ ਅਭਾਗਾ, ਪੜ੍ਹ ਤੋਂ ਪੜ੍ਹਾਈ। ਇਹ ਮਤਲਬ ਕਿ ਜਿਹੜੇ ਸਾਡੇ ਮੂਲ ਸ਼ਬਦ ਨੇ ਹੱਥ, ਹੱਥ ਤੋਂ ਹਥਲਾ ਬਣ ਗਿਆ, ਭਾਗ ਆ ਮੂਲ ਸ਼ਬਦ ਤੋਂ ਅਭਾਗਾ ਬਣ ਗਿਆ, ਪੜ੍ਹ ਤੋਂ ਪੜ੍ਹਾਈ ਬਣ ਗਿਆ। ਇਸ ਤਰੀਕੇ ਨਾਲ ਇਹ ਰਚਿਤ ਸ਼ਬਦ ਬਣ ਗਏ। ਅੱਗੋਂ ਫਿਰ ਜਿਹੜੇ ਸਾਡੇ ਰਚਿਤ ਸ਼ਬਦ ਨੇ ਉਹ ਵੀ ਫਿਰ ਦੋ ਭਾਗਾਂ ਵਿੱਚ ਵੰਡੇ ਗਏ ਨੇ। ਇੱਕ ਹੈਗੇ ਨੇ ਸਮਾਸੀ ਸ਼ਬਦ ਅਤੇ ਇੱਕ ਹੈਗੇ ਨੇ ਉਤਪੰਨ ਸ਼ਬਦ। ਹੁਣ ਅਸੀਂ ਜੇ ਗੱਲ ਕਰੀਏ ਸਮਾਸੀ ਸ਼ਬਦ ਦੀ, ਜਿਹੜੇ ਸ਼ਬਦ ਦੋ ਜਾਂ ਦੋ ਵੱਧ ਮੂਲ ਸ਼ਬਦਾਂ ਨਾਲ ਮੇਲ ਤੋਂ ਬਣਦੇ ਆ। ਸਮਾਸੀ ਸ਼ਬਦ ਕਿਹੜੇ ਹੁੰਦੇ ਹਨ? ਜਿਹੜੇ ਸ਼ਬਦ ਦੋ ਜਾਂ ਦੋ ਤੋਂ ਵੱਧ ਮੂਲ ਸ਼ਬਦਾਂ ਦੇ ਮੇਲ ਤੋਂ ਬਣਨ, ਉਹਨਾਂ ਨੂੰ ਸਮਾਸੀ ਸ਼ਬਦ ਕਹਿੰਦੇ ਹਨ। ਕਈ ਵਾਰੀ ਤਾਂ ਇਹ ਦੋਨੇ ਨੌ ਨਾਮ ਹੀ ਹੁੰਦੇ ਆ, ਨਾਮ ਨੌ, ਜਿਵੇਂ ਗੜੇ ਮਾਰ, ਚਿੜੀਆ ਘਰ। ਹੁਣ ਚਿੜੀਆ ਉਹ ਵੀ ਨੌ ਆ ਅਤੇ ਘਰ ਉਹ ਵੀ ਨੌ, ਟਿਕਟ ਘਰ, ਦੋਨੇ ਨਾਮ ਨਾਮ ਨੇ, ਨਾਉ ਨਾਉ ਜਿਹਨੂੰ ਕਹਿੰਦੇ ਆਪਾਂ। ਅਤੇ ਇਸੇ ਤਰੀਕੇ ਨਾਲ ਇੱਕ ਕਈ ਵਾਰੀ ਪੜਨਾਉ ਅਤੇ ਨਾਉ ਦਾ ਵੀ ਸਮਾਸੀ ਬਣ ਜਾਂਦਾ, ਜਿਵੇਂ ਆਪ ਹੁਦਰਾ। ਹੁਣ ਆਪ ਪੜਨਾਂਵ ਆ ਅਤੇ ਹੁਦਰਾ ਨਾਉ ਆ। ਵਿਸ਼ੇਸ਼ਣ ਦੇ ਨਾਲ ਵੀ ਬਣ ਜਾਂਦਾ ਵਾ, ਵਿਸ਼ੇਸ਼ਣ ਇੱਕ ਪਾਸੇ ਵਿਸ਼ੇਸ਼ਣ ਅਤੇ ਇੱਕ ਪਾਸੇ ਨਾਉ, ਜਿਵੇਂ ਖੁਸ਼ ਨਸੀਬ, ਬਦਕਾਰ, ਬਦਨਾਮ, ਸਰਬ ਸੰਮਤੀ। ਫਿਰ ਵਿਸ਼ੇਸ਼ਣ ਅਤੇ ਵਿਸ਼ੇਸ਼ਣ ਦੇ ਨਾਲ ਵੀ, ਵਿਸ਼ੇਸ਼ਣ ਵਿਸ਼ੇਸ਼ਣ ਦੋਨੇ ਹੀ। ਉਹ ਕਿਵੇਂ? ਕਾਲਾ, ਸਿਆਹ, ਲਾਲ, ਸੂਹਾ, ਚੁਸਤ, ਚਲਾਕ। ਕਈ ਵਾਰੀ ਇਹ ਕਿਰਿਆ ਵਿਸ਼ੇਸ਼ਣ ਦੇ ਨਾਲ ਵੀ ਬਣ ਜਾਂਦੇ ਨੇ, ਜਿਵੇਂ ਨਿਤ ਨੇਮ। ਅਤੇ ਕਈ ਵਾਰੀ ਕਿਰਿਆ ਕਿਰਿਆ ਵਿਸ਼ੇਸ਼ਣ ਅਤੇ ਕਿਰਿਆ ਵਿਸ਼ੇਸ਼ਣ ਦੋਨੇ ਇਕੱਠੇ, ਜਿਵੇਂ ਅੱਜ ਭਲਕ, ਸਵੇਰੇ ਸ਼ਾਮ, ਇਹ ਦੋਨੇ ਕਿਰਿਆ ਵਿਸ਼ੇਸ਼ਣ ਉਹਨਾਂ ਨਾਲ ਵੀ ਬਣ ਜਾਂਦੇ ਆ। ਇਸੇ ਤਰੀਕੇ ਨਾਲ ਦੂਸਰੇ ਆ ਜਾਂਦੇ ਆ ਸਾਡੇ ਕੋਲੇ ਉਤਪੰਨ। ਉਤਪੰਨ ਦੇ ਵਿੱਚ ਆ ਜਾਂਦੇ ਨੇ ਸਾਡੇ ਕੋਲੇ ਜਿਹੜੇ ਸ਼ਬਦ ਕਿਸੇ ਮੂਲ ਸ਼ਬਦ ਦੇ ਅੱਗੇ ਜਾਣੀ ਅਗੇਤਰ ਜਾਂ ਪਿੱਛੇ ਜਾਣੀ ਪਿਛੇਤਰ ਲਾ ਕੇ ਜਿਹੜੇ ਅਸੀਂ ਸ਼ਬਦ ਬਣਾਉਂਦੇ ਆ, ਉਹਨਾਂ ਨੂੰ ਉਤਪੰਨ ਸ਼ਬਦ ਕਹਿੰਦੇ ਹਨ। ਸ਼ਬਦਾਂ ਦੇ ਅੱਗੇ ਲੱਗਣ ਵਾਲੇ ਸ਼ਬਦਾਂਸ਼ ਅਗੇਤਰ ਅਤੇ ਪਿੱਛੇ ਲੱਗਣ ਵਾਲਿਆਂ ਨੂੰ ਆਪਾਂ ਪਿਛੇਤਰ ਕਹਿੰਦੇ ਹਾਂ। ਜਿਵੇਂ ਆਪਾਂ ਮੂਹਰੇ ਦੁਰ ਲਾ ਦੁਰ ਲਾ ਕੇ ਸ਼ਬਦ ਬਣਾਉਣਾ, ਦੁਰ ਘਟਨਾ। ਅਤੇ ਇਸੇ ਤਰੀਕੇ ਨਾਲ ਈਲਾ ਪਿੱਛੇ ਲਾਉਣਾ, ਈਲਾ, ਅਣਖੀਲਾ। ਆਵਾਜ਼ ਆਏਗੀ ਈਲਾ ਦੀ, ਲਿਖਣ 'ਚ ਆਏਗਾ ਆੜਾ ਨਾਣਾ ਖੱਖੇ ਨੂੰ ਬਿਹਾਰੀ ਲੱਲੇ ਨੂੰ ਕੰਨਾ, ਅਣਖੀਲਾ, ਲਿਖਣ ਦੇ ਵਿੱਚ ਇਹ ਆਏਗਾ। ਹੁਣ ਜੇ ਹੁਣ ਅਗੇਤਰ ਸ਼ਬਦ ਕਹੀਏ, ਅਣ ਲਾ ਕੇ, ਅਣ ਲਾ ਕੇ ਅਗੇਤਰ ਸ਼ਬਦ ਬਣਾਓ, ਅਣ ਅਗੇਤਰ ਲਾ ਕੇ ਕੋਈ ਸ਼ਬਦ ਬਣਾਓ। ਸ਼ਬਦ ਤਾਂ ਸਾਰਥਕ ਹੀ ਹੋਣੇ ਚਾਹੀਦੇ ਆ, ਸਾਰਥਿਕ ਸ਼ਬਦ ਹੁੰਦੇ ਆ ਨਾ, ਨਿਰਾਰਥਕ ਸ਼ਬਦ ਦਾ ਤਾਂ ਕੋਈ ਅਰਥ ਹੀ ਨਹੀਂ ਹੈਗਾ। ਜਿਹੜੇ ਸ਼ਬਦ ਨੇ ਉਹ ਸਾਰਥਕ ਅਤੇ ਨਿਰਾਰਥਕ ਦੇਖੇ ਜਾਂਦੇ ਨੇ, ਪਰ ਆਪਾਂ ਤਾਂ ਸਾਰਥਕ ਸ਼ਬਦ ਬਣਾਉਣੇ ਆ। ਜਿਵੇਂ ਅਣਸੁਣਿਆ, ਅਣਗਿਣਤ। ਜੇ ਹਮ ਹਮ ਲਾ ਕੇ ਕਿਹਾ ਬਣਾਉਣ ਨੂੰ, ਹਮ ਅੱਗੇ ਲਾ ਕੇ ਬਣਾਉਣ ਨੂੰ ਕਿਹਾ ਸ਼ਬਦ ਬਣਾਓ, ਹਮ ਉਮਰ, ਹਮ ਸਫਰ। ਜੇ ਗੈਰ ਲਾ ਕੇ ਕਿਹਾ ਵੀ ਗੈਰ ਅੱਗੇ ਲਾ ਕੇ ਬਣਾਓ, ਗੈਰ ਹਾਜ਼ਰ, ਗੈਰ ਕਾਨੂੰਨੀ, ਗੈਰ ਰਸਮੀ, ਠੀਕ ਹੈ ਨਾ। ਇਹ ਸਾਰੇ ਜਿਹੜੇ ਸ਼ਬਦ ਨੇ ਇਹ ਸਾਰੇ ਸਾਰਥਕ ਨੇ। ਹੁਣ ਜੇ ਆਪਾਂ ਦੇਖੀਏ ਪੜ੍ਹਾਈ ਆ, ਪੜ੍ਹਾਈ ਕਹਿੰਦੇ ਆ ਆਪਾਂ, ਕਹਿੰਦੇ ਵੀ ਪੜ੍ਹਾਈ ਲਿਖਿਆ ਵਾ, ਪੜ੍ਹਾਈ ਦੇ ਪਿੱਛੇ ਫਿਰ ਦੇਖੋ ਪਿਛੇਤਰ ਕਿਹੜਾ ਆਉਂਦਾ, ਆਈ ਆ ਗਿਆ ਨਾ। ਤੁਹਾਨੂੰ ਉਹਨਾਂ ਨੇ ਕਹਿਣਾ ਵਾ ਵੀ ਆਈ ਲਾ ਕੇ ਕੋਈ ਸ਼ਬਦ ਬਣਾਓ, ਤਾਂ ਤੁਸੀਂ ਕਹੋਗੇ ਪੜ੍ਹਾਈ, ਲੜਾਈ।
ਚੜ੍ਹਾਈ, ਠੀਕ ਆ। ਇਸੇ ਤਰੀਕੇ ਨਾਲ ਤੁਹਾਡੇ ਕੋਲੇ ਜਿਹੜਾ ਹੈਗਾ ਕੋਈ ਹੋਰ ਤੁਹਾਨੂੰ ਸ਼ਬਦ ਦੇ ਦੇਣਗੇ, ਜਿਵੇਂ ਕਹਿ ਦੇਣਗੇ ਕੁੜੱਤਣ, ਅਣ ਅਣ ਲਾ ਕੇ ਸ਼ਬਦ ਬਣਾਓ, ਅਣ ਅਣ, ਤੁਸੀਂ ਕੀ ਕਹੋਗੇ? ਕੁੜੱਤਣ, ਠੀਕ ਆ। ਇਸੇ ਤਰੀਕੇ ਤੁਹਾਨੂੰ ਕਹਿਣਗੇ ਆਹਟ, ਆਹਟ ਪਿੱਛੇ ਲਾ ਕੇ ਸ਼ਬਦ ਬਣਾਓ, ਤੁਸੀਂ ਕਹੋਗੇ ਘਬਰਾਹਟ, ਮੁਸਕਰਾਹਟ। ਆਕਲ ਲਾ ਕੇ ਸ਼ਬਦ, ਆਕਲ, ਆਕਲ ਆਵਾਜ਼ ਆਵੇ, ਡਰਾਕਲ, ਸ਼ਰਮਾਕਲ। ਹਾਰਾ, ਲੱਕੜਹਾਰਾ, ਪੜ੍ਹਨਹਾਰਾ। ਸ਼ਾਲਾ, ਗਊਸ਼ਾਲਾ, ਪਾਠਸ਼ਾਲਾ। ਦਾਰ ਪਿੱਛੇ ਲਾਤਾ, ਇੱਜ਼ਤਦਾਰ, ਇਮਾਨਦਾਰ, ਸੇਵਾਦਾਰ। ਇਸ ਤਰੀਕੇ ਦੇ ਨਾਲ ਅਸੀਂ ਇਹ ਜਿਹੜੀ ਸ਼ਬਦ ਰਚਨਾ ਵਾ ਉਹਨੂੰ ਸਾਰਾ ਕਰਨਾ ਵਾ ਵੀ ਜਿਹੜੇ ਸ਼ਬਦ ਨੇ ਉਹ ਮੂਲ ਨੇ, ਰਚਿਤ ਨੇ, ਜਿਹੜੇ ਰਚਿਤ ਆ ਅੱਗੋਂ ਫਿਰ ਸਮਾਸੀ ਨੇ ਤੇ ਉਤਪੰਨ ਨੇ, ਜਿਹੜੇ ਉਤਪੰਨ ਆ ਉਹ ਅਗੇਤਰ ਤੇ ਪਿਛੇਤਰ। ਇਸ ਤਰੀਕੇ ਨਾਲ ਇਹਨਾਂ ਦੀ ਵੰਡ ਕੀਤੀ ਗਈ ਹੈ।